ਕੇਜਰੀਵਾਲ ਜੀ ਆ ਕੇ ਤੇ ਭਗਵੰਤ ਮਾਨ ਜੀ ਆ ਕੇ ਕਹਿ ਰਹੇ ਨੇ ਵੀ ਸਾਨੂੰ ਤੁਸੀਂ ਮੌਕਾ ਦਿਓ। ਕੀ ਗੱਲ, ਪਹਿਲਾਂ ਉਹਨਾਂ ਦਾ ਇੱਥੇ ਐਮਐਲਏ ਹੈ ਨਹੀਂ ਸੀ? ਮੈਂ ਪੁੱਛਣਾ ਚਾਹੁੰਦਾ ਵੀ ਤੁਹਾਡਾ ਉੱਥੇ ਐਮਪੀ ਨਹੀਂ ਸੀ, ਤੁਹਾਡਾ ਐਮਐਲਏ ਨਹੀਂ ਸੀ? ਸਾਰਾ ਕੁਝ ਹੋਣ ਦੇ ਬਾਵਜੂਦ ਉਦੋਂ ਤੁਸੀਂ ਕੁਝ ਕਰ ਨਹੀਂ ਸਕੇ। ਅੱਜ ਤੁਸੀਂ ਦਮਗਜੀਆਂ ਮਾਰ ਰਹੇ ਹੋ, ਝੂਠੀਆਂ ਫੋਕੀਆਂ, ਔਰ ਵਰਕਰਾਂ ਨੂੰ ਤੁਸੀਂ ਡਰਾ ਰਹੇ ਹੋ, ਲੋਕਾਂ ਨੂੰ ਤੁਸੀਂ ਡਰਾ ਕੇ ਗੱਲ ਕਰ ਰਹੇ ਹੋ, ਅਗਰ ਹਮਾਰਾ ਐਮਐਲਏ ਨਹੀਂ ਜੀਤੇਗਾ ਤਾਂ तो ਆਪਕਾ ਕੰਮ ਨਹੀਂ ਹੋਗਾ। ਪਹਿਲਾਂ ਕਿਹੜੇ ਕੰਮ ਹੋ ਗਏ ਸਾਡੇ? ਕਿਹੜੇ ਲੁਧਿਆਣੇ ਦੇ ਲੋਕਾਂ ਦੇ ਤੁਸੀਂ ਕੰਮ ਕਰਵਾਤੇ? ਭਰੋਸਾ ਉੱਠ ਚੁੱਕਿਆ ਲੋਕਾਂ ਦਾ, ਹੁਣ ਨਹੀਂ ਭਰੋਸਾ ਕਰਦੇ ਤੁਹਾਡੇ ਤੇ। ਦੂਜੇ ਪਾਸੇ ਆਸ਼ੂ ਜੀ ਦੀ ਗੱਲ ਲੈ ਲਓ, ਜਿਹੜਾ ਬੰਦਾ ਜ਼ਮਾਨਤ ਤੇ ਆਇਆ ਹੋਵੇ ਉਹਨੂੰ ਅਸੀਂ ਕੀ ਕਹਿ ਸਕਦੇ ਹਾਂ? ਕਿਹਨੂੰ ਫੜਨਗੇ ਲੋਕ ਜਾ ਕੇ? ਕਾਂਗਰਸ ਵਾਲੇ ਗੱਲਾਂ ਤਾਂ ਕਰ ਰਹੇ ਨੇ, ਉਹ ਤਾਂ ਚਲੋ ਉਹਨਾਂ ਦੀ ਆਪਸੀ ਫੋਟੋ ਨਜ਼ਰ ਆ ਰਹੀ ਹੈ ਤੁਹਾਨੂੰ ਸਾਰਿਆਂ ਨੂੰ। ਕੋਈ ਜਿਹੜੇ ਅਧਿਅਕਸ਼ ਨੇ ਰਾਜਾ ਵੜਿੰਗ ਜੀ, ਉਹ ਨਹੀਂ ਪ੍ਰਚਾਰ ਦੇ ਵਿੱਚ, ਪ੍ਰਤਾਪ ਬਾਜਵਾ ਨਹੀਂ ਪ੍ਰਚਾਰ ਪ੍ਰਚਾਰ ਦੇ ਵਿੱਚ, ਕੌਣ ਉੱਥੇ ਮੈਨੂੰ ਦੱਸੋ? ਆਮ ਲੀਡਰ ਨੇ, ਠੀਕ ਹੈ ਤੁਰੇ ਰਹਿਣ ਤੋਂ ਕੋਈ ਗੱਲ ਨਹੀਂ, ਪਰ ਲੋਕ ਕਹਿੰਦੇ ਨੇ ਲੁਧਿਆਣੇ ਜਿਹੜੇ ਲੋਕ ਨੇ ਉੱਥੋਂ ਦੇ ਵਸਨੀਕ ਵੀ ਜਦੋਂ ਅਸੀਂ ਵੋਟਾਂ ਪਾਵਾਂਗੇ, ਜੇ ਜਿਤਾਵਾਂਗੇ ਆਸ਼ੂ ਜੀ ਨੂੰ, ਅਸੀਂ ਫੜਾਂਗੇ ਕਿੱਥੋਂ? ਕਦੋਂ ਕਿਆ ਪਤਾ ਉਹਨਾਂ ਨੂੰ ਜਾਣਾ ਪੈ ਜਾਵੇ। ਉਹ ਤਾਂ ਇੱਕ ਛੁੱਟੀ ਤੇ ਆਏ ਹੋਏ ਨੇ, ਕਹਿਣ ਦਾ ਭਾਵ ਜੇਲ੍ਹ ਯਾਤਰਾ ਤੋਂ, ਠੀਕ ਹੈ ਜੀ, ਜ਼ਮਾਨਤੀ ਜਿਹਨੂੰ ਕਹਿੰਦੇ ਨੇ। ਉਸ ਤੋਂ ਬਾਅਦ ਕਿਹਨੂੰ ਫੜਨਗੇ? ਲੋਕ ਸਿਆਣੇ ਨੇ, ਭਾਰਤੀ ਜਨਤਾ ਪਾਰਟੀ ਨੂੰ ਲੋਕ ਮੌਕਾ ਦੇਣਗੇ। ਅਗਰ ਲੁਧਿਆਣੇ ਦਾ ਵਿਕਾਸ ਕਰਾਉਣਾ, ਜਿਵੇਂ ਵਿਕਸਿਤ ਭਾਰਤ ਬਣ ਰਿਹਾ, ਉਸ ਤਰ੍ਹਾਂ ਵਿਕਸਿਤ ਲੁਧਿਆਣਾ ਬਣੇਗਾ। ਇਹ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਊ।
ਤੁਸੀਂ ਜਿਸ ਤਰ੍ਹਾਂ ਕਿਹਾ ਹੈ ਕਿ ਲੁਧਿਆਣੇ ਦੇ ਵਿੱਚ ਜਿਹੜੀ ਕਿ ਬੀਜੇਪੀ ਵਿਕਾਸ ਕਰੇਗੀ, ਆਮ ਆਦਮੀ ਪਾਰਟੀ ਤਾਂ ਕਹਿ ਰਹੀ ਹੈ ਕਿ ਜੇ ਤੁਸੀਂ ਸੰਜੀਵ ਅਰੋੜਾ ਨੂੰ ਜਿਤਾ ਰਹੇ ਹੋ ਤਾਂ ਉਹਨਾਂ ਨੂੰ ਅਸੀਂ ਮੰਤਰੀ ਬਣਾ ਕੇ ਭੇਜਾਂਗੇ, ਲੁਧਿਆਣੇ ਦਾ ਵਿਕਾਸ ਅਸੀਂ ਆਪ ਕਰਾਵਾਂਗੇ।
ਬਿਲਕੁਲ ਬਿਲਕੁਲ ਸੰਜੀਵ, ਇਹ ਠੀਕ ਹੈ ਤੁਹਾਡੀ ਗੱਲ, ਸੰਜੀਵ ਅਰੋੜੇ ਦਾ ਵਿਕਾਸ ਹੋਣਾ, ਉਹਨੂੰ ਮੰਤਰੀ ਬਣਾ ਦੇਣਾ, ਇਹ ਸੁਪਨੇ ਰਹਿ ਜਾਣੇ ਇਹਨਾਂ ਦੇ। ਉਹਨੂੰ ਬਣਾ ਦੇਣਗੇ ਮੰਤਰੀ ਤੇ ਲੋਕਾਂ ਦਾ ਕੀ ਬਣੂਗਾ? ਜਿਹੜੇ ਲੋਕ ਵਿਚਾਰੇ ਜਿਨ੍ਹਾਂ ਨੇ ਵੋਟਾਂ ਪਾਉਣੀਆਂ ਨੇ, ਆਪਣੇ ਬਾਰੇ ਉਹ ਸੋਚ ਰਹੇ ਨੇ, ਤੇ ਲੋਕ ਲੋਕ ਕਿੱਥੇ ਜਾਣਗੇ? ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਇਹ ਤਾਂ ਚਲੋ ਇਹ ਜਿਹੜੀ ਇਲੈਕਸ਼ਨ ਹੈ ਇਹਦਾ ਸਿਨੈਰੀਓ ਕਲੀਅਰ ਹੋ ਜਾਣਾ। ਲੋਕਾਂ ਨੇ ਇਹਨਾਂ ਨੂੰ ਘਰਾਂ 'ਚ ਨਹੀਂ ਵੜਨ ਦੇਣਾ। ਆਉਣ ਵਾਲਾ ਟਾਈਮ ਇਹ ਹੈ। ਪੰਪਲੇਟ ਐ ਅਸੀਂ ਗਏ ਸੀ ਡੋਰ ਟੂ ਡੋਰ, ਇਹਨਾਂ ਨੇ ਵਰਕਰ ਜਿਹੜੇ ਉਹ ਹਾਇਰ ਕੀਤੇ ਸੀ, ਉਹ ਪੰਪਲੇਟ ਐ ਸਿੱਟ ਸਿੱਟ ਕੇ ਜਾਂਦੇ ਨੇ। ਕੌਣ ਵੋਟ ਪਾ ਦੂਗਾ ਇਹਨਾਂ ਨੂੰ? ਮਿਸਯੂਜ਼ ਹੋ ਰਿਹਾ ਅਫਸਰਸ਼ਾਹੀ ਦਾ ਸਾਰੀ ਦਾ। ਉੱਥੇ ਗੱਡੀਆਂ ਘੁੰਮ ਰਹੀਆਂ ਪੰਜਾਬ ਗੌਰਮੈਂਟ ਦੀਆਂ ਸਾਰੀਆਂ। ਇਹ ਕੌਣ ਮੈਨੂੰ ਦੱਸੋ? ਇਹ ਲੋਕਾਂ ਨੂੰ ਥ੍ਰੈਟ ਕਰਕੇ ਉਹਨਾਂ ਦੇ ਗਲੇ ਦੱਬ ਕੇ ਉਹਨਾਂ ਨੂੰ ਵੋਟਾਂ ਲੈਣਾ ਚਾਹੁੰਦੇ ਨੇ। ਲੋਕ ਡਰਨ ਵਾਲੇ ਨਹੀਂ ਇਹਨਾਂ ਦੀਆਂ ਗੱਲਾਂ ਤੋਂ।
ਮਤਲਬ ਧੱਕੇਸ਼ਾਹੀ ਨਾਲ ਫੋਟੋ
ਸਰਕਾਰਾਂ ਸਰਕਾਰਾਂ ਹੁੰਦੀਆਂ ਰਹਿੰਦੀਆਂ ਨੇ ਮੈਡਮ, ਲੋਕ ਨਹੀਂ ਇਹਨਾਂ ਤੋਂ ਡਰਨ ਵਾਲੇ, ਇਹ ਜੋ ਮਰਜ਼ੀ ਡਰਾਮੇ ਕਰੀ ਜਾਣ। ਮੈਂ ਬਿਲਕੁਲ ਧੱਕੇਸ਼ਾਹੀ ਨਾਲ ਜੇ ਇੱਕ ਦੂਜੇ ਤੀਜੇ ਨੰਬਰ ਤੇ ਆਏ ਵੀ ਧੱਕੇਸ਼ਾਹੀ ਨਾਲ ਆਉਣਗੇ, ਅਦਰਵਾਈਜ਼ ਲੋਕਾਂ ਨੇ ਇਹਨਾਂ ਨੂੰ ਨਕਾਰ ਦਿੱਤਾ ਬਿਲਕੁਲ। ਲੋਕ ਨਹੀਂ ਇਹਨਾਂ ਨੂੰ ਪਸੰਦ ਕਰਦੇ, ਲੋਕ ਗਾਲਾਂ ਕੱਢਦੇ ਇਹਨਾਂ ਨੂੰ। ਇਹਨਾਂ ਦੇ ਜਿਹੜੇ ਵਰਕਰ ਨੇ ਉਹਨਾਂ ਨੂੰ ਦੇਖਣਾ ਨਹੀਂ ਪਸੰਦ ਕਰਦੇ ਲੋਕ। ਜਦੋਂ ਝਾੜੂ ਦਾ ਨਿਸ਼ਾਨ ਦੇਖਦੇ ਨੇ ਉਹ ਦਰਵਾਜ਼ੇ ਭੇੜ ਲੈਂਦੇ ਨੇ। ਇਹ ਸੀਨ ਅਸੀਂ ਆਪ ਆਪਣੀ ਅੱਖਾਂ ਨਾਲ ਦੇਖਿਆ। ਦੂਜੇ ਪਾਸੇ ਨਰਿੰਦਰ ਮੋਦੀ ਜੀ, ਉਹ ਵਿਅਕਤੀ ਜਿਹੜੇ ਦੇਸ਼ ਨੂੰ ਪਿਆਰ ਕਰਦੇ ਨੇ, ਗਰੀਬਾਂ ਨੂੰ ਪਿਆਰ ਕਰਦੇ ਨੇ, ਲੋੜਵੰਦ ਲੋਕਾਂ ਨੂੰ ਪਿਆਰ ਕਰਦੇ ਨੇ, ਪੰਜਾਬ ਨੂੰ ਪਿਆਰ ਕਰਦੇ ਨੇ। ਲੁਧਿਆਣਾ ਨੂੰ ਸਮਾਰਟ ਸਿਟੀ ਬਣਾਉਣ ਦਾ ਕੰਮ ਕੀਤਾ ਤਾਂ ਭਾਰਤੀ ਜਨਤਾ ਪਾਰਟੀ ਨੇ ਕੀਤਾ। ਸਾਡੇ ਉੱਥੋਂ ਜਿੰਨਾ ਵੀ ਡਿਵੈਲਪਮੈਂਟ ਹੋਇਆ ਲੁਧਿਆਣਾ ਜਿੰਨਾ ਕੁ ਹੁਣ ਤੱਕ, ਉਹ ਸਾਡੇ ਮਾਣਯੋਗ ਰਵਨੀਤ ਸਿੰਘ ਬਿੱਟੂ ਜੀ ਜਿਹੜੇ ਕੇਂਦਰੀ ਰਾਜ ਮੰਤਰੀ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਹੋਇਆ, ਗਤੀਸ਼ੀਲ ਅਗਵਾਈ 'ਚ ਹੋਇਆ। ਲੁਧਿਆਣੇ ਦੇ ਲੋਕਾਂ ਨੂੰ ਪਤਾ ਵੀ ਜਿਸ ਦਿਨ ਇਹ ਸੀਟ ਜੀਵਨ ਗੁਪਤਾ ਨੂੰ ਜਿਤਾ ਕੇ ਅਸੀਂ ਭੇਜ ਦਿੱਤਾ, ਮੋਦੀ ਜੀ ਖੁਸ਼ੀ ਦੇ ਵਿੱਚ ਪਤਾ ਨਹੀਂ ਕੀ ਦੇ ਦੇਣਾ ਸਾਡੇ ਪੰਜਾਬ ਨੂੰ। ਅਸੀਂ ਏਮਸ ਦਾ ਹਸਪਤਾਲ ਦਾ ਐਲਾਨ ਤਾਂ ਕਰ ਦਿੱਤਾ ਲੁਧਿਆਣਾ ਏਮਸ 'ਚ, ਉਸ ਤੋਂ ਵੱਡਾ ਵੀ ਕੁਝ ਹੋਣ ਵਾਲਾ ਲੁਧਿਆਣੇ ਦੇ ਵਿੱਚ, ਉਹ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਲੱਗੇਗਾ।
ਮਤਲਬ ਜੇ ਜੇ ਜੀਵਨ ਗੁਪਤਾ ਜਿੱਤਦੇ ਨੇ ਤਾਂ ਪੰਜਾਬੀਆਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਆ ਸਕਦੀ ਆ।
ਭਾਗ ਬਦਲ ਜਾਣਗੇ ਪੰਜਾਬ ਦੇ। ਸਾਡਾ ਨੀਂਹ ਪੱਥਰ ਜਿਹਨੂੰ ਕਹਿੰਦੇ ਨਹੀਂ ਹੁੰਦੇ, ਨੀਂਹ ਪੱਥਰ ਰੱਖਿਆ ਜਾਊਗਾ, ਉਹ ਰੱਖਿਆ ਜਾਣਾ ਦੋ ਹਜ਼ਾਰ ਸਤਾਈ ਦਾ। ਪੰਜਾਬੀਓ, ਮੇਰੀ ਬੇਨਤੀ ਹੈ ਹੱਥ ਜੋੜ ਕੇ, ਜਿੰਨੇ ਤੁਸੀਂ ਸਾਰੇ ਪੰਜਾਬ ਹੀ ਤਕਰੀਬਨ ਦੁਖੀ ਹੈ, ਆ ਜਾਓ ਲੁਧਿਆਣੇ ਦੇ ਵਿੱਚ, ਇੱਕ ਦੋ ਦਿਨ ਦਾ ਸਮਾਂ ਰਹਿ ਗਿਆ, ਝਾੜੂ ਨੂੰ ਮਾਤ ਪਾ ਦਿਓ ਮੇਰਾ ਵੀਰ। ਇਹਨਾਂ ਦੇ ਵਰਕਰ ਤਾਂ ਇਹਨਾਂ ਨੂੰ ਛੱਡ ਕੇ ਜਾ ਰਹੇ ਨੇ। ਮਹਿਲਾ ਵਿੰਗ ਦੀ ਪ੍ਰਧਾਨ ਸੀ ਸਾਡੀ ਭੈਣ, ਉਹ ਵੀ ਇਹਨਾਂ ਨੂੰ ਛੱਡ ਕੇ ਚਲੀ ਗਈ, ਅਲਵਿਦਾ ਕਹਿ ਗਈ ਹੈ। ਛੱਡ ਦਿਓ ਇਹਨਾਂ ਦਾ ਖਹਿੜਾ, ਆਓ ਇਹਨਾਂ ਦੇ ਖਿਲਾਫ ਪ੍ਰਚਾਰ ਕਰੀਏ, ਪਾਰਟੀ ਦੇ ਖਿਲਾਫ ਨਹੀਂ, ਇਹਨਾਂ ਦੀਆਂ ਨੀਤੀਆਂ ਦੇ ਖਿਲਾਫ। ਇਹ ਉਹ ਬੰਦੇ ਨੇ ਜਿਹੜੇ ਆਪਣਾ ਢਿੱਡ ਭਰਨਾ ਜਾਣਦੇ ਨੇ, ਆਪਣਾ ਆਪਣੀ ਕਲੈਕਸ਼ਨ ਕਰਨਾ ਜਾਣਦੇ ਨੇ, ਵੱਡੀ ਵੱਡੀ ਗੱਡੀਆਂ, ਵੱਡੀ ਵੱਡੀਆਂ ਕੋਠੀਆਂ, ਚੰਗਾ ਪੈਸਾ ਇਕੱਠਾ ਕਰਨਾ ਜਾਣਦੇ ਨੇ। ਇਹਨਾਂ ਦੇ ਖਿਲਾਫ ਪ੍ਰਚਾਰ ਕਰਨ ਦਾ ਦਿਨ ਅੱਜ। ਆਓ, ਇੱਕ ਦੋ ਦਿਨ ਬਾਕੀ ਰਹਿ ਗਏ, ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਇਹਨਾਂ ਦੇ ਖਿਲਾਫ ਹਮਲਾ ਮਾਰੀਏ ਤਾਂ ਸਾਡੇ ਪੰਜਾਬ ਦਾ ਭਲਾ ਹੋਣਾ, ਨਹੀਂ ਤਾਂ ਇਹਨਾਂ ਨੇ ਤਾਂ ਸਾਡਾ ਪੰਜਾਬ ਉਸ ਕਿਨਾਰੇ ਤੇ ਲਿਆ ਕੇ ਖੜਾ ਕਰ ਦਿੱਤਾ।
ਜੀ ਜੀ
ਸਾਡੇ ਪੰਜਾਬ ਨੂੰ, ਪੰਜਾਬ ਦਾ ਕਹਿਣ ਦਾ ਭਾਵ ਪੰਜਾਬੀ ਦੇ ਠੇਠ ਸ਼ਬਦਾਂ ਵਿੱਚ ਬੇੜਾ ਗਰਕ ਕਰ ਦਿੱਤਾ।
ਇਹ ਜਿਹੜੀਆਂ ਇਲੈਕਸ਼ਨਸ ਹੋ ਰਹੀਆਂ ਨੇ, ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਇਹਨਾਂ ਦਾ ਅਸਰ ਦੇਖਣ?
ਬਿਲਕੁਲ ਮਿਲੇਗਾ ਜੀ, ਬਿਲਕੁਲ ਮਿਲੇਗਾ। ਲੋਕ ਜਦੋਂ ਗੁੱਸੇ 'ਚ ਆਉਂਦੇ ਨੇ ਨਾ, ਗੁੱਸੇ 'ਚ ਆ ਕੇ ਲੋਕਾਂ ਨੇ ਝਾੜੂ ਨੂੰ ਵੋਟਾਂ ਪਾਈਆਂ ਸੀ, ਉਹਨਾਂ ਨੂੰ ਬਦਲ ਨਹੀਂ ਸੀ ਦਿਖ ਰਿਹਾ ਕੋਈ। ਇਹ ਬਦਲ ਦੇ ਚੱਕਰਾਂ 'ਚ ਵੱਡੇ ਵੱਡੇ ਵਾਅਦੇ ਕਰਕੇ, ਗਰੰਟੀਆਂ ਦੇ ਕੇ, ਝੂਠੀਆਂ ਗਰੰਟੀਆਂ ਦੇ ਕੇ, ਉਹ ਕੇਜਰੀਵਾਲ ਜਿਹਦੀ ਜ਼ਮਾਨਤ ਜ਼ਬਤ ਹੋ ਗਈ, ਜਿਹਨੂੰ ਦਿੱਲੀ ਦੇ ਲੋਕਾਂ ਨੇ ਕੱਢਿਆ ਹੋਇਆ, ਜਿਹਨੂੰ ਦਿੱਲੀ ਦੇ ਲੋਕ ਪਸੰਦ ਨਹੀਂ ਕਰਦੇ, ਪੰਜਾਬ 'ਚ ਰਹਿਣ ਦੇ ਲਈ ਆਉਂਦਾ ਕਿਰਾਏ 'ਤੇ। ਅਸੀਂ ਬਿਲਕੁਲ ਨਹੀਂ ਰਹਿਣ ਦੇਣਾ। ਭਗਵੰਤ ਮਾਨ ਸਾਹਿਬ, ਤੁਹਾਡੇ 'ਤੇ ਲੋਕਾਂ ਨੇ ਭਰੋਸਾ ਕੀਤਾ, ਪੰਜਾਬੀ ਬਣੋ, ਲੋਕਾਂ ਨੂੰ ਨਾ ਦਿਓ ਸਾਰਾ ਕੁਝ। ਤੁਹਾਡੀ ਸੀ ਐਮ ਦੇ ਜਿਹੜਾ ਘਰ ਮਿਲਿਆ ਹੁੰਦਾ ਸਰਕਾਰੀ ਬੰਗਲਾ, ਉਹਦੇ ਵਿੱਚ ਪ੍ਰਵਾਸੀ ਤੁਸੀਂ ਠਹਿਰਾਏ ਹੋਏ ਨੇ, ਉਹ ਤੁਹਾਡੇ ਕੰਮ ਕਰ ਰਹੇ ਨੇ, ਉਹ ਤੁਹਾਡੇ ਬਦਲੀਆਂ ਕਰ ਰਹੀਆਂ ਨੇ। ਕੀ ਕੀ ਕਰੋਗੇ ਤੁਸੀਂ? ਗੈਰ ਪੰਜਾਬੀ ਨਾ ਬਣੋ, ਪੰਜਾਬੀ ਬਣੋ।
ਸਭ ਤੋਂ ਵੱਡਾ ਸਵਾਲ ਇਹ ਵੀ ਆ ਤੇ ਚਰਚਾ ਹੁਣ ਇਹ ਹੋ ਰਹੀ ਆ ਕਿ ਦੋ ਹਜ਼ਾਰ ਸਤਾਈ ਦੀ ਆ ਜੋ ਇਲੈਕਸ਼ਨਸ ਆਉਣਗੀਆਂ, ਉਹਦੇ ਵਿੱਚ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੋ ਸਕਦਾ ਹੈ, ਤੇ ਤੁਹਾਡੀ ਇਸ ਬਾਰੇ ਕੀ ਰਾਏ ਆ ਜੀ?
ਦੇਖੋ, ਗੱਲ ਇਹ ਹੈ ਜੀ, ਅਜੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਇਹ ਸਾਡੀ ਹਾਈ ਕਮਾਂਡ ਦਾ ਫੈਸਲਾ ਹੈ।
ਜੋ ਹਾਈ ਕਮਾਂਡ ਫੈਸਲਾ ਕਰੇਗੀ ਸਾਨੂੰ ਮਨਜ਼ੂਰ ਹੈ, ਸਿਰ ਮੱਥੇ ਮਨਜ਼ੂਰ ਹੈ, ਪਰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ।
ਅੱਜ ਅਕਾਲੀ ਦਲ ਨੂੰ ਕਿਵੇਂ ਦੇਖਦੇ ਹੋ ਜੀ? ਲੁਧਿਆਣੇ ਦੇ ਵਿੱਚ ਪਰਉਪਕਾਰ ਸਿੰਘ ਘੁੰਮਣ ਨੂੰ ਜਿਹੜਾ ਕਿ ਉਮੀਦਵਾਰ ਐਲਾਨਿਆ ਹੈ, ਹੱਕ ਦੇ ਵਿੱਚ ਸੁਖਬੀਰ ਸਿੰਘ ਬਾਦਲ ਪ੍ਰਚਾਰ ਕਰ ਰਹੇ ਨੇ ਤੇ ਵੱਡੀ ਗਿਣਤੀ ਦੇ ਵਿੱਚ ਹੁਣ ਵਾਪਸੀਆਂ ਵੀ ਹੋ ਰਹੀਆਂ ਨੇ।
ਨਹੀਂ, ਚੰਗੀ ਗੱਲ ਹੈ। ਦੇਖੋ, ਗੱਲ ਇਹ ਹੈ, ਹਰ ਇੱਕ ਪਾਰਟੀ ਦਾ, ਦੇਖੋ ਇਹ ਲੋਕਤੰਤਰ ਹੈ ਜੀ, ਹਰ ਇੱਕ ਪਾਰਟੀ ਨੇ ਆਪਣਾ ਉਮੀਦਵਾਰ ਵੀ ਖੜਾ ਕਰਨਾ ਹੁੰਦਾ, ਵੋਟਾਂ ਮੰਗਣੀਆਂ ਹੁੰਦੀਆਂ ਨੇ, ਪਰ ਉਹ ਤੁਹਾਨੂੰ ਪਤਾ ਹੀ ਹੈ ਅਕਾਲੀ ਦਲ ਨੂੰ ਤਾਂ ਲੋਕਾਂ ਨੇ ਨਕਾਰ ਦਿੱਤਾ। ਇਸ ਤਰ੍ਹਾਂ
ਨਹੀਂ, ਉਹ ਤਾਂ ਕਹਿ ਰਹੇ ਨੇ ਕਿ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਲਾਓ, ਅਸੀਂ ਪੰਜਾਬੀਆਂ ਦੇ ਜੋ ਵੀ ਵਾਅਦੇ ਨੇ ਉਹ ਅਸੀਂ ਪੂਰੇ ਕਰਾਂਗੇ।
ਸੁਪਨੇ ਲੈਣਾ ਕੋਈ ਮਾੜੀ ਗੱਲ ਨਹੀਂ ਹੈ, ਸੁਪਨੇ ਲੈਣੇ ਚਾਹੀਦੇ ਨੇ, ਲਈ ਜਾਣ ਤੋਂ ਚੰਗੀ ਗੱਲ ਹੈ।
ਫਿਰ ਇਸ ਤਰ੍ਹਾਂ ਨਹੀਂ ਲੱਗਦਾ ਕਿ ਬੀਜੇਪੀ ਵੀ ਤਾਂ ਸੁਪਨੇ ਲੈਂਦੀ ਹੈ ਕਿਤੇ ਨਾ ਕਿਤੇ?
ਸਾਡੀ ਤਾਂ ਸਰਕਾਰ ਹੈ ਜੀ, ਉੱਨੀ ਸਟੇਟਾਂ 'ਚ ਸਾਡੀ ਸਰਕਾਰ ਹੈ, ਉੱਨੀ ਸਟੇਟਾਂ 'ਚ ਸਾਡੀ ਸਰਕਾਰ ਹੈ, ਕੇਂਦਰ 'ਚ ਸਾਡੀ ਸਰਕਾਰ ਹੈ ਤੀਜੀ ਵਾਰ। ਅਸੀਂ ਸੁਪਨੇ ਅਸੀਂ ਕੰਮ ਕਰਦੇ ਹਾਂ, ਅਸੀਂ ਸੁਪਨੇ ਉਦੋਂ ਹੀ ਲੈਂਦੇ ਹਾਂ ਜਦੋਂ ਅਸੀਂ ਆਪਣੇ ਮਿਸ਼ਨ ਨੂੰ ਪੂਰਾ ਕਰ ਦਿੰਦੇ ਹਾਂ, ਉਹ ਅਸੀਂ ਸਾਕਾਰ ਕਰਦੇ ਹਾਂ ਆਪਣੇ ਸੁਪਨਿਆਂ ਨੂੰ। ਸੁਪਨੇ ਲੈਣਾ ਮਾੜੀ ਗੱਲ ਨਹੀਂ ਹੈ। ਇਹ ਜਿਹੜੇ ਦੂਜੇ ਨੇ ਵਿਚਾਰੇ, ਇਹ ਲਈ ਜਾਣ ਸੁਪਨੇ, ਝੂਠੇ ਸੁਪਨੇ। ਅਸੀਂ ਹਕੀ ਹਕੀਕਤ 'ਚ ਕੰਮ ਕਰਨਾ ਜਾਣਦੇ ਹਾਂ।
ਅਕਾਲੀ ਦਲ ਤਾਂ ਕਹਿ ਰਹੀ ਹੈ, ਅਕਾਲੀ ਦਲ ਤਾਂ ਇਹ ਗੱਲ ਕਹਿ ਰਹੀ ਹੈ ਨਾ ਕਿ ਵੀ ਅਸੀਂ ਪੰਜਾਬ ਦੀ ਪਾਰਟੀ ਹੈ, ਪੰਜਾਬੀਆਂ ਦੇ ਨਾਲ ਖੜੇ ਆ, ਤੇ ਬਾਕੀ ਤਾਂ ਦਿੱਲੀ ਤੋਂ ਚੱਲ ਰਹੇ ਨੇ ਨਾ।
ਤੇ ਮੈਂ ਤੁਹਾਨੂੰ ਗੈਰ ਪੰਜਾਬੀ ਲੱਗ ਰਿਹਾ? ਪਹਿਲਾਂ ਮੈਨੂੰ ਦੱਸੋ। ਮੇਰੇ ਸਿਰ ਤੇ ਦਸਤਾਰ ਸਜਾਈ ਹੋਈ ਹੈ, ਗੁਰੂ ਦਾ ਮੈਂ ਸਿੱਖ ਹਾਂ, ਅਸੀਂ ਗੈਰ ਪੰਜਾਬੀ? ਕੌਣ ਗੈਰ ਪੰਜਾਬੀ ਹੈ ਦੱਸੋ ਮੈਨੂੰ। ਮੈਂ ਪੁੱਛਣਾ ਚਾਹੁੰਦਾ ਅਕਾਲੀ ਦਲ ਵਾਲਿਓ, ਇਹ ਗੱਲ ਨਹੀਂ ਹੈ। ਤੁਸੀਂ ਰਾਜ ਕੀਤਾ, ਜੇ ਤੁਹਾਡੇ 'ਚ ਕੋਈ ਕਮੀ ਸੀ ਤਾਂ ਲੋਕਾਂ ਨੇ ਤੁਹਾਨੂੰ ਸਿੱਟਿਆ, ਇਹ ਗੱਲ ਨਹੀਂ ਹੈ। ਗੈਰ ਪੰਜਾਬੀ ਦੀ ਤੇ ਕੋਈ ਗੱਲ ਨਹੀਂ ਹੈ। ਅਸੀਂ ਜਾਣਦੇ ਹਾਂ ਕੰਮ ਕਰਨਾ, ਅਸੀਂ ਪੰਜਾਬ ਨੂੰ ਮੁੜ ਤੋਂ ਨਵਾਂ ਪੰਜਾਬ ਬਣਾਉਣਾ, ਇਹ ਰੰਗਲਾ ਪੰਜਾਬ ਬਣਾਉਣ ਦੇ ਅਸੀਂ ਮੁੜ ਤੋਂ ਨਵਾਂ ਪੰਜਾਬ ਬਣਾਉਣਾ, ਕਿਉਂਕਿ ਪੰਜਾਬ ਹੁਣ ਨਸ਼ੇ ਦੀ ਗ੍ਰਿਫਤ 'ਚ ਫਸ ਚੁੱਕਿਆ, ਪੰਜਾਬ ਹੁਣ ਬੇਰੁਜ਼ਗਾਰ ਹੋ ਚੁੱਕਿਆ, ਪੰਜਾਬ ਦੇ ਜਿਹੜੇ ਆਰਥਿਕ ਹਾਲਾਤ ਨੇ ਉਹ ਮੰਦਹਾਲੀ ਵੱਲ ਨੇ, ਪੰਜਾਬ ਹਰ ਦਿਨ ਕਰਜ਼ਾਈ ਹੋ ਰਿਹਾ, ਪੰਜਾਬ ਹਰ ਦਿਨ ਨਵਾਂ ਕਰਜ਼ਾ ਲੈ ਕੇ ਆਪਣਾ ਜੀਵਨ ਬਸਰ ਕਰ ਰਿਹਾ। ਸਾਨੂੰ ਤਰਸ ਹੈ ਪੰਜਾਬ ਦੀ ਤਰਸਯੋਗ ਹਾਲਤ ਤੇ, ਸਾਨੂੰ ਚਿੰਤਾ ਹੈ ਨਰਿੰਦਰ ਮੋਦੀ ਜੀ ਨੂੰ, ਭਾਰਤੀ ਜਨਤਾ ਪਾਰਟੀ ਨੂੰ। ਅਸੀਂ ਸਾਡੇ ਤੋਂ ਇਹ ਦੇਖਿਆ ਨਹੀਂ ਜਾਂਦਾ। ਦੋ ਹਜ਼ਾਰ ਸਤਾਈ ਦੇ ਵਿੱਚ ਇਹ ਬਦਲ ਜ਼ਰੂਰ ਹੋਣਾ ਹੈ, ਗੁਰੂ ਕਿਰਪਾ ਕਰਨ।